ਸਾਬਕਾ ਕੇਂਦਰੀ ਮੰਤਰੀ ਪੀ. ਚਿਦੰਬਰਮ ਲਗਾਤਾਰ ਆਪਣੀ congress ਪਾਰਟੀ ਨੂੰ ਘੇਰ ਰਹੇ ਹਨ। ਲਗਾਤਾਰ ਉਹ ਵੱਡੇ ਬਿਆਨ ਦੇ ਰਹੇ ਹਨ। ਪਹਿਲਾਂ ਉਹਨਾਂ ਨੇ ਮੁੰਬਈ ਹਮਲਿਆਂ ਨੂੰ ਲੈ ਕੇ ਵੱਡੇ ਬਿਆਨ ਦਿੱਤੇ ਅਤੇ ਹੁਣ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਵੱਡੇ ਬਿਆਨ ਦਿੱਤੇ ਹਨ ਅਤੇ ਆਪਣੀ ਹੀ ਸਰਕਾਰ congress ਪਾਰਟੀ ਨੂੰ ਘੇਰਾ ਪਾਇਆ। ਪਹਿਲਾਂ ਮੁੰਬਈ ਹਮਲਿਆਂ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਇਸ ਹਮਲਿਆਂ ਦੀ ਜ਼ਿੰਮੇਵਾਰ congress ਸਰਕਾਰ ਸੀ ਅਤੇ ਮੈਂ ਇਹਨਾਂ ਹਮਲਿਆਂ ਦਾ ਪਾਕਿਸਤਾਨ ਤੋਂ ਬਦਲਾ ਲੈਣਾ ਚਾਹੁੰਦਾ ਸੀ, ਪਰ ਮੈਂ ਕਾਰਵਾਈ ਨਹੀਂ ਕਰ ਸਕਿਆ ਕਿਉਂਕਿ congress ਪਾਰਟੀ ਤੇ ਅਤੇ ਭਾਰਤ ਸਰਕਾਰ ਤੇ ਉਸ ਵੇਲੇ ਅਮਰੀਕਾ ਦਾ ਬਹੁਤ ਵੱਡਾ ਦਬਾਅ ਸੀ ਅਤੇ ਉਸ ਵੇਲੇ ਉਹਨਾਂ ਨੇ ਆਪਣੀ ਹੀ ਸਰਕਾਰ ਨੂੰ ਘੇਰਾ ਪਾਇਆ ਅਤੇ ਇੱਕ ਵਾਰ ਫਿਰ ਉਹਨਾਂ ਨੇ congress ਪਾਰਟੀ ਨੂੰ ਅਤੇ congress ਸਰਕਾਰ ਨੂੰ ਘੇਰਾ ਪਾਇਆ। ਉਹਨਾਂ ਨੇ ਕਿਹਾ ਕਿ ਆਪਰੇਸ਼ਨ ਬਲੂ ਸਟਾਰ ਟਾਲਿਆ ਜਾ ਸਕਦਾ ਸੀ, ਫੌਜੀ ਕਾਰਵਾਈ ਨੂੰ ਟਾਲਿਆ ਜਾ ਸਕਦਾ ਸੀ, ਪਰ ਕੁਝ ਸਰਕਾਰ ਦੇ ਵਿੱਚ ਮੰਤਰੀ, ਅਫਸਰ ਅਤੇ ਇੰਦਰਾ ਗਾਂਧੀ ਦੀ ਵਜ੍ਹਾ ਕਰਕੇ ਇਹ ਆਪਰੇਸ਼ਨ ਟਾਲਿਆ ਨਾ ਜਾ ਸਕਿਆ ਅਤੇ ਇਸ ਦਾ ਖਾਮਿਆਜਾ ਪੂਰੇ ਭਾਰਤ ਨੂੰ, ਖਾਸ ਕਰਕੇ ਪੰਜਾਬ ਨੂੰ ਅਤੇ ਸਿੱਖ ਧਰਮ ਨੂੰ ਭੁਗਤਣਾ ਪਿਆ। ਆਓ ਵਿਸਥਾਰ ਨਾਲ ਲੈ ਚੱਲਦੇ ਹਾਂ ਉਹਨਾਂ ਨੇ ਕੀ ਕਿਹਾ। ਇਤਿਹਾਸ ਲੁਪਤ ਨਹੀਂ ਹੁੰਦਾ, ਇਹ ਸਮੇਂ-ਸਮੇਂ ਸਿਰ ਝੁਕਦਾ ਰਹਿੰਦਾ ਹੈ। ਇਸ ਨੂੰ ਦਫਨ ਕਰਨ ਦੀਆਂ ਕੋਸ਼ਿਸ਼ਾਂ ਅਕਸਰ ਨਾਕਾਮਯਾਬ ਹੁੰਦੀਆਂ ਆਈਆਂ ਹਨ। ਇਹੋ ਜਿਹਾ ਕੁਝ ਸਾਕਾ ਨੀਲਾ ਤਾਰਾ ਦੇ ਪ੍ਰਸੰਗ ਵਿੱਚ ਵਾਪਰਿਆ। ਪਿਛਲੇ 2 ਦਿਨਾਂ ਦੌਰਾਨ ਦੋ ਸਾਬਕਾ ਕੇਂਦਰੀ ਮੰਤਰੀਆਂ ਦੇ ਇਸ ਸਾਕੇ ਬਾਰੇ ਬਿਆਨਾਂ ਨੇ congress ਪਾਰਟੀ ਨੂੰ ਕਸੂਤੀ ਸਥਿਤੀ ਵਿੱਚ ਫਸਾ ਦਿੱਤਾ ਹੈ। ਸ਼ਨੀਚਰਵਾਰ ਨੂੰ ਕਸੌਲੀ ਵਿੱਚ ਖੁਸ਼ਵੰਤ ਸਿੰਘ ਸਾਹਿਤਕ ਮੇਲੇ ਵਿੱਚ ਸਾਬਕਾ ਕੇਂਦਰੀ ਵਿੱਤ ਮੰਤਰੀ ਅਤੇ ਗ੍ਰਹਿ ਮੰਤਰੀ ਪੀ. ਚਿਦੰਬਰਮ ਨੇ ਕਿਹਾ ਕਿ ਦਰਬਾਰ ਸਾਹਿਬ ਵਿੱਚੋਂ 1984 ਵਿੱਚ ਅੱਤਵਾਦੀਆਂ ਨੂੰ ਕੱਢਣ ਲਈ ਫੌਜੀ ਕਾਰਵਾਈ ਦਾ ਸਹਾਰਾ ਲੈਣਾ ਗਲਤ ਰਾਹ ਸੀ। ਹਾਲਾਂਕਿ ਇਹ ਫੈਸਲਾ ਇਕੱਲੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਨਹੀਂ ਸੀ ਅਤੇ ਫੌਜ, ਪੁਲਿਸ, ਖੁਫੀਆ ਏਜੰਸੀਆਂ ਅਤੇ ਸਰਕਾਰੀ ਅਫਸਰ ਇਹ ਫੈਸਲਾ ਲੈਣ ਅਤੇ ਇਸ ਨੂੰ ਅਮਲੀ ਰੂਪ ਦੇਣ ਦੇ ਕੰਮ ਵਿੱਚ ਸ਼ਾਮਲ ਸਨ। ਫਿਰ ਵੀ ਇਸ ਦੇ ਨਤੀਜੇ ਸਿਰਫ ਸ਼੍ਰੀਮਤੀ ਗਾਂਧੀ ਨੂੰ ਭੁਗਤਣੇ ਪਏ, ਹੱਤਿਆ ਉਹਨਾਂ ਦੀ ਹੋਈ। ਉਹਨਾਂ ਇਹ ਵੀ ਕਿਹਾ ਕਿ ਉਹ ਕਿਸੇ ਫੌਜੀ ਅਫਸਰ ਦੀ ਲਿਆਕਤ ਦੀ ਤੋਹੀਨ ਨਹੀਂ ਕਰਨਾ ਚਾਹੁੰਦੇ, ਪਰ ਹਕੀਕਤ ਇਹ ਸੀ ਕਿ ਦਰਬਾਰ ਸਾਹਿਬ ਕੰਪਲੈਕਸ ਨੂੰ ਅੱਤਵਾਦੀਆਂ ਤੋਂ ਮੁਕਤ ਕਰਵਾਉਣ ਲਈ ਜਿਸ ਕਿਸਮ ਦੀ ਕਾਰਵਾਈ ਹੋਈ, ਉਹ ਗਲਤ ਤੌਰ ਤਰੀਕਾ ਸੀ। ਇਸ ਤੋਂ ਕੁਝ ਸਾਲਾਂ ਬਾਅਦ ਇੱਕ ਹੋਰ ਆਪਰੇਸ਼ਨ ਬਲੈਕ ਥੰਡਰ ਜਾਂ ਕਾਲੀ ਗਰਜ ਰਾਹੀਂ ਇਹ ਸਾਬਤ ਹੋ ਗਿਆ ਕਿ ਫੌਜੀ ਕਾਰਵਾਈ ਤੋਂ ਬਿਨਾਂ ਵੀ ਕੰਮ ਹੋ ਸਕਦਾ ਸੀ। ਇੱਕ ਹੋਰ ਸਾਬਕਾ ਕੇਂਦਰੀ ਮੰਤਰੀ ਤੇ ਸਾਬਕਾ ਕਾਂਗਰਸੀ ਨੇਤਾ ਮਨੀ ਸ਼ੰਕਰ ਅਈਅਰ ਦਾ ਦਾਅਵਾ ਹੈ ਕਿ ਸਾਕਾ ਨੀਲਾ ਤਾਰਾ ਦੌਰਾਨ ਜੋ ਨੁਕਸਾਨ ਹੋਇਆ, ਉਹ ਸੀਨੀਅਰ ਫੌਜੀ ਅਫਸਰਾਂ ਦੀ ਗਲਤ ਯੋਜਨਾਬੰਦੀ ਅਤੇ ਉਸ ਉੱਪਰ ਬੇਸਲੀਕਾ ਅਮਲ ਦਾ ਸਿੱਟਾ ਸੀ। ਅਈਅਰ, ਜੋ ਸਾਬਕਾ ਡਿਪਲੋਮੈਟ ਹੋਣ ਤੋਂ ਇਲਾਵਾ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਰੀਬੀ ਸਿਆਸੀ ਸਹਿਯੋਗੀ ਵੀ ਸਨ ਅਤੇ ਉਹਨਾਂ ਨੇ ਖੁਸ਼ਵੰਤ ਸਿੰਘ ਲਿਟ ਫੈਸਟ ਦੌਰਾਨ ਹੀ ਇੱਕ ਵੱਖਰੀ ਵਿਚਾਰ ਚਰਚਾ ਦੌਰਾਨ ਕਿਹਾ ਕਿ ਜੇਕਰ ਸੀਨੀਅਰ ਫੌਜੀ ਅਫਸਰ ਸਿਆਸੀ ਲੀਡਰਸ਼ਿਪ ਨੂੰ ਸਹੀ ਢੰਗ ਨਾਲ ਸੇਧ ਅਤੇ ਸਲਾਹ ਦਿੰਦੇ ਤਾਂ ਉਹ ਦੁਖਾਂਤ ਨਹੀਂ ਸੀ ਵਾਪਰਨਾ ਜੋ ਵਾਪਰਿਆ।
ਚਿਦੰਬਰਮ ਤੇ ਅਈਅਰ ਦੋਵੇਂ ਹੀ ਤਾਮਿਲ ਹਨ। ਦੋਵੇਂ ਦਿਮਾਗੀ ਕਿਸਮ ਦੇ ਆਗੂ ਹਨ। ਦੋਵਾਂ ਦੀ ਲਿਆਕਤ ਉਹਨਾਂ ਦੀ ਸ਼ਖਸੀਅਤਾਂ ਵਿੱਚੋਂ ਵੀ ਝਲਕਦੀ ਹੈ। ਫਰਕ ਇਹ ਹੈ ਕਿ ਚਿਦੰਬਰਮ ਤੋਲ ਕੇ ਬੋਲਦੇ ਹਨ, ਜਦੋਂ ਕਿ ਅਈਅਰ ਬੋਲ ਕੇ ਤੋਲਦੇ ਹਨ। ਅਈਅਰ ਦੇ ਬਿਆਨ congress ਪਾਰਟੀ ਨੂੰ ਕਈ ਵਾਰ ਸਿਆਸੀ ਤੌਰ ਤੇ ਕਸੂਤੀ ਸਥਿਤੀ ਵਿੱਚ ਫਸਾਉਂਦੇ ਆਏ ਹਨ। ਉਹ ਗਾਂਧੀ ਪਰਿਵਾਰ ਦੇ ਕਰੀਬੀ ਸਮਝੇ ਜਾਂਦੇ ਸਨ, ਪਰ ਪਿਛਲੇ 3 ਵਰ੍ਹਿਆਂ ਤੋਂ congress ਨੇ ਉਹਨਾਂ ਤੋਂ ਦੂਰੀ ਬਣਾਈ ਹੋਈ ਹੈ। ਦੂਜੇ ਪਾਸੇ ਚਿਦੰਬਰਮ ਤਾਂ ਆਪਣੀ ਬਦਲੀਲ ਤੇ ਪ੍ਰੌੜ੍ਹ ਸ਼ਬਦਾਵਲੀ ਰਾਹੀਂ congress ਪਾਰਟੀ ਨੂੰ ਦੁਸ਼ਵਾਰ ਹਾਲਤ ਵਿੱਚੋਂ ਕੱਢਣ ਵਾਸਤੇ ਜਾਣੇ ਜਾਂਦੇ ਰਹੇ ਹਨ, ਪਰ ਪਿਛਲੇ 2 ਹਫ਼ਤਿਆਂ ਦੌਰਾਨ ਦੋ ਵਾਰ ਉਹਨਾਂ ਦੇ ਬਿਆਨਾਂ ਨੇ congress ਪਾਰਟੀ ਦੀ ਲੀਡਰਸ਼ਿਪ ਨੂੰ ਨਾ ਸਿਰਫ ਔਖੀ ਸਥਿਤੀ ਵਿੱਚ ਫਸਾਇਆ ਹੈ, ਬਲਕਿ ਇਹ ਬਿਆਨ ਭਾਰਤੀ ਜਨਤਾ ਪਾਰਟੀ ਵਾਸਤੇ ਸਿਆਸੀ ਅਤੇ ਸਮਾਜਿਕ ਤੌਰ ਤੇ ਮਦਦਗਾਰ ਵੀ ਸਾਬਤ ਹੋਏ ਹਨ। ਹਫ਼ਤਾ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਹਿੰਦ ਪਾਕ ਦੇ ਆਪਸੀ ਮਾਮਲਿਆਂ ਵਿੱਚ ਅਮਰੀਕਾ ਅਕਸਰ ਦਖਲ ਦਿੰਦਾ ਆਇਆ ਹੈ। 2008 ਵਿੱਚ 26/11 ਵਾਲੇ ਮੁੰਬਈ ਦਹਿਸ਼ਤੀ ਹਮਲੇ ਵੇਲੇ ਉਹ ਖੁਦ ਪਾਕਿਸਤਾਨ ਖਿਲਾਫ ਕਾਰਵਾਈ ਕੀਤੇ ਜਾਣ ਦੇ ਹੱਕ ਵਿੱਚ ਸਨ, ਪਰ ਤਤਕਾਲੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਤੇ ਵਿਦੇਸ਼ ਮੰਤਰਾਲੇ ਨੇ ਅਮਰੀਕਾ ਤੇ ਹੋਰ ਤਾਕਤਾਂ ਦੇ ਦਬਾਅ ਕਾਰਨ ਅਜਿਹਾ ਨਹੀਂ ਹੋਣ ਦਿੱਤਾ। ਉਹਨਾਂ ਮੰਨਿਆ ਸੀ ਕਿ ਉਹਨਾਂ ਨੂੰ ਵੀ ਅਮਰੀਕੀ ਵਿਦੇਸ਼ ਮੰਤਰੀ ਕੌਂਡਾਲੀਜ਼ਾ ਰਾਈਸ ਦਾ ਫੋਨ ਆਇਆ ਸੀ ਕਿ ਪਾਕਿਸਤਾਨ ਖਿਲਾਫ ਬਦਲਾ ਲਊ ਕਾਰਵਾਈ ਨਾ ਕੀਤੀ ਜਾਵੇ। ਚਿਦੰਬਰਮ ਦੇ ਇਸ ਬਿਆਨ ਨੇ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ congress ਦੀ ਉਸ ਮੁਹਿੰਮ ਨੂੰ ਠੁੱਸ ਕਰ ਦਿੱਤਾ ਕਿ ਮੋਦੀ ਟਰੰਪ ਅੱਗੇ ਸਿਰ ਨਹੀਂ ਝੁਕਾ ਸਕਦੇ। congress ਲੀਡਰਸ਼ਿਪ ਨੇ ਚਿਦੰਬਰਮ ਤੇ ਅਈਅਰ ਦੇ ਬਿਆਨਾਂ ਤੇ ਆਪਣੀ ਨਾਖੁਸ਼ੀ ਦਾ ਇਜ਼ਹਾਰ ਕਰਦਿਆਂ ਕਿਹਾ ਕਿ ਕੀ ਸੀਨੀਅਰ ਆਗੂਆਂ ਤੋਂ ਤਵੱਕੋ ਕੀਤੀ ਜਾਂਦੀ ਹੈ ਕਿ ਉਹ ਅਜਿਹਾ ਕੁਝ ਵੀ ਨਾ ਕਹਿਣ, ਬੋਲਣ ਜੋ ਭਾਜਪਾ ਦੇ ਹੱਕ ਵਿੱਚ ਜਾਣ ਵਾਲਾ ਹੋਵੇ। congress ਪ੍ਰਧਾਨ ਮੱਲਿਕਾਰਜੁਨ ਖੜਗੇ ਅਨੁਸਾਰ ਜਿਨ੍ਹਾਂ ਮਾਮਲਿਆਂ ਬਾਰੇ ਪਾਰਟੀ 2-3 ਦਹਾਕਿਆਂ ਤੋਂ ਸਪਸ਼ਟ ਸਟੈਂਡ ਲੈਂਦੀ ਆਈ ਹੈ, ਉਸ ਸਟੈਂਡ ਨੂੰ ਖੋਰਾ ਲਾਉਣ ਦੇ ਹੀਲੇ ਵਸੀਲਿਆਂ ਤੋਂ ਜਿੰਨਾ ਵੀ ਬਚਿਆ ਜਾ ਸਕਦਾ ਹੈ, ਬਚਿਆ ਜਾਵੇ। ਅਈਅਰ ਤਾਂ ਪਾਰਟੀ ਵਿੱਚ ਨਹੀਂ ਹਨ, ਉਹਨਾਂ ਖਿਲਾਫ ਕੋਈ ਜ਼ਾਬਤਾ ਕਾਰਵਾਈ ਨਹੀਂ ਹੋ ਸਕਦੀ। ਹਾਂ, ਚਿਦੰਬਰਮ ਖਿਲਾਫ ਕਾਰਵਾਈ ਦੀ ਸੰਭਾਵਨਾ ਟਾਲੀ ਨਹੀਂ ਜਾ ਸਕਦੀ, ਪਰ ਕੀ ਅਜਿਹਾ ਕਰਨਾ ਮੁਮਕਿਨ ਹੋਵੇਗਾ? ਉਹ ਖੁਦ ਰਾਜ ਸਭਾ ਮੈਂਬਰ ਹਨ ਅਤੇ ਉਹਨਾਂ ਦਾ ਬੇਟਾ ਕਾਰਤੀ ਚਿਦੰਬਰਮ ਤਾਮਿਲਨਾਡੂ ਤੋਂ ਲੋਕ ਸਭਾ ਦਾ ਮੈਂਬਰ ਹੈ। ਇੱਕ ਦੇ ਖਿਲਾਫ ਕਾਰਵਾਈ ਦੂਜੇ ਦੀ ਵੀ ਨਾਖੁਸ਼ੀ ਤੇ ਨਾਰਾਜ਼ਗੀ ਦਾ ਬਹਾਨਾ ਬਣ ਸਕਦੀ ਹੈ। ਉਂਝ ਵੀ ਜਿਸ ਢੰਗ ਪਾਰਟੀ ਨੇ ਸੀਨੀਅਰ ਆਗੂਆਂ ਦੀ ਜ਼ੁਬਾਨਬੰਦੀ ਉੱਤੇ ਜ਼ੋਰ ਦਿੱਤਾ ਹੈ, ਉਹ ਜਮਹੂਰੀ ਸਿਧਾਂਤਾਂ ਦੀ ਪ੍ਰਤੀਪਾਲਨਾ ਪੱਖੋਂ ਅਫਸੋਸਨਾਕ ਹੈ। ਬਹਰਹਾਲ, ਜਦੋਂ ਚਿਦੰਬਰਮ ਵਰਗੇ ਸੀਨੀਅਰ ਆਗੂ ਵੀ ਪਾਰਟੀ ਵੱਲੋਂ ਤੈਅਸ਼ੁਦਾ ਸਿਧਾਂਤਕ ਲੀਹਾਂ ਤੋਂ ਬਾਹਰ ਜਾਣ ਲੱਗਣ, ਤਾਂ ਇਹ ਕਦਮ ਇਸ ਹਕੀਕਤ ਦਾ ਸੂਚਕ ਹੈ ਕਿ ਉਹ ਘੁਟਣ ਤੇ ਕੁੰਠਾ ਮਹਿਸੂਸ ਕਰ ਰਹੇ ਹਨ। ਲਿਹਾਜ਼ਾ ਪਾਰਟੀ ਮੰਚਾਂ ਤੇ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਜਮਹੂਰੀਅਤ ਦਾ ਭਲਾ ਵੀ ਇਸੇ ਵਿੱਚ ਹੈ।
ਸੋ ਇਹ ਵੱਡੇ ਬਿਆਨ ਇਸ ਵੇਲੇ ਜੋ ਕਾਂਗਰਸੀ ਸਾਬਕਾ ਮੰਤਰੀ ਵੱਲੋਂ ਦਿੱਤੇ ਜਾ ਰਹੇ ਹਨ, ਇਸ ਨਾਲ congress ਨੂੰ ਕਾਫੀ ਜਿਹੜੀ ਗਹਿਰੀ ਸੱਟ ਪਹੁੰਚੀ ਹੈ ਅਤੇ ਜਿਹੜੀ congress ਪਾਰਟੀ ਹੈ ਉਹ ਭਿਆਨਕ ਸਥਿਤੀ ਦੇ ਵਿੱਚ ਵੀ ਫਸ ਸਕਦੀ ਹੈ, ਕਿਉਂਕਿ ਮੁੰਬਈ ਹਮਲਿਆਂ ਨੂੰ ਲੈ ਕੇ ਵੀ ਪੀ. ਚਿਦੰਬਰਮ ਆਪਣੀ ਹੀ ਸਰਕਾਰ ਨੂੰ ਘੇਰ ਚੁੱਕੇ ਹਨ ਅਤੇ ਹੁਣ ਆਪਰੇਸ਼ਨ ਬਲੂ ਸਟਾਰ ਦੌਰਾਨ ਵੀ ਉਹਨਾਂ ਨੇ ਸਰਕਾਰ ਦੀ ਆਲੋਚਨਾ ਕੀਤੀ ਹੈ ਅਤੇ ਸਰਕਾਰ ਦੇ ਕਈ ਭੇਤ ਉਜਾਗਰ ਕਰ ਦਿੱਤੇ ਹਨ।